ਮੰਮੀ ਜੀ, ਮੈਂ ਤੁਹਾਨੂੰ ਕੱਲ੍ਹ ਬਹੁਤ ਬੁਰਾ ਭਲਾ ਬੋਲਿਆ, ਐਸ ਕਰਕੇ ਮੈਨੂੰ ਮਾਫ਼ ਕਰ ਦਿਓ। ਅੱਜ ਤੋਂ ਬਾਅਦ ਮੇਰੇ ਤੋਂ ਇਹੋ ਜਿਹੀ ਕਦੇ ਗਲਤੀ ਨਹੀਂ ਹੋਊਗੀ। ਜਿਵੇਂ ਤੁਸੀਂ ਕਹਿੰਦੇ ਸੀ ਨਾ ਵੀ ਅਸੀਂ ਇਹਨੂੰ ਆਪਦੀਆਂ ਧੀਆਂ ਵਾਂਗ ਰੱਖਾਂਗੇ, ਤੇ ਮੈਂ ਵੀ ਤੁਹਾਨੂੰ ਹੁਣ ਮੈਂ ਨਾ ਆਪਦੀਆਂ ਮਾਵਾਂ ਵਾਂਗ ਰੱਖੂੰਗੀ। ਮੈਂ ਹੁਣ ਕਦੇ ਵੀ ਤੁਹਾਨੂੰ ਆਪਦੀ ਸੱਸ ਨਹੀਂ ਸਮਝਣਾ, ਐਂ ਹੀ ਸਮਝੂੰਗੀ ਵੀ ਜਿਵੇਂ ਮੇਰੀ ਮਾਂ ਹੁੰਨੇ ਆ ਤੁਸੀਂ।
ਚੱਲ ਚੰਗਾ ਫਿਰ ਸੰਦੀਪ, ਮੈਂ ਚੱਲਿਆ ਕੰਮ ਤੇ।
ਠੀਕ ਹੈ ਜੀ, ਜਾਓ। ਹੁਣ ਦੱਸ ਮਾਤਾ, ਕੀ ਮੇਰੀਆਂ ਚੁਗਲੀਆਂ ਕਰਦੀ ਸੀ? ਬੋਲ। ਲੱਗ ਗਈ ਸਵੇਰੇ ਸਵੇਰੇ ਭੜਕਾਉਣ ਉਹਨੂੰ। ਕੰਮ ਨਹੀਂ ਕਰਦੀ ਇਹ, ਸਾਰਾ ਕੰਮ ਮੇਰੇ ਤੋਂ ਕਰਵਾਉਂਦੀ ਆ। ਫੇਰ ਕਰਵਾਉਂਦੀ ਆ ਤਾਂ ਮੈਂ ਇਸ ਘਰ 'ਚ ਵਿਆਹ ਕੇ ਆਈ ਆ, ਨੌਕਰਾਣੀ ਨਹੀਂ ਹੈਗੀ ਮੈਂ ਵੀ ਤੁਹਾਡੇ ਘਰ ਦੇ ਮੈਂ ਕੰਮ ਕਰੂੰਗੀ। ਮੇਰੇ ਤੋਂ ਨਹੀਂ ਹੁੰਦਾ। ਆਪਾਂ ਨਹੀਂ ਕਰਨਾ ਕੁਰਨਾ, ਆਪਾਂ ਤਾਂ ਐਸ਼ ਕਰਨੀ ਆ। ਮੈਂ ਤਾਂ ਉਹਦੇ ਸਾਹਮਣੇ ਐਕਟਿੰਗ ਜਿਹੀ ਕਰਨੀ ਪੈ ਗਈ ਮੈਨੂੰ। ਸਾਰਾ ਦਿਨ ਇਸ ਘਰ ਦੇ ਵਿੱਚ ਕੰਮ ਕਰੀ ਜਾਓ ਇਹਨਾਂ ਵਾਸਤੇ। ਅੱਗੋਂ ਕਹਿਣਗੇ, "ਨਹੀਂ ਜੀ, ਸਾਡੇ ਘਰ ਦੀਆਂ ਨੂੰਹਾਂ ਉੱਚੀ ਨਹੀਂ ਬੋਲਦੀਆਂ।" ਉੱਚੀ ਨਹੀਂ ਬੋਲਦੀਆਂ, ਕੰਮ ਤਾਂ ਸਾਰਾ ਦਿਨ ਕਰ ਸਕਦੀਆਂ। ਆਪਣੇ ਤੋਂ ਜੇ ਆਪਾਂ ਬੋਲ ਨਹੀਂ ਸਕਦੇ ਤੇ ਆਪਾਂ ਕੰਮ ਵੀ ਨਹੀਂ ਕਰ ਸਕਦੇ। ਖਬਰਦਾਰ ਜੇ ਅੱਜ ਤੋਂ ਬਾਅਦ ਮੈਨੂੰ ਕਿਸੇ ਨੇ ਕੰਮ ਆਖਿਆ। ਮੇਰਾ ਜੀ ਕਰੂ ਮੈਂ ਕਰੂੰ, ਨਹੀਂ ਤੇ ਨਹੀਂ।